ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪੰਜ ਮਾਘ ਦੋ ਹਜ਼ਾਰ ਸਤਾਰਾਂ ਬਿਕਰਮੀ ਗੁਰਦੇਵ ਸਿੰਘ ਦੇ ਘਰ ਪਿੰਡ ਦੋਸਾਂਝ ਖੁਰਦ ਜ਼ਿਲਾ ਜਲੰਧਰ। ਹਰ ਪੁਰਖ ਅਗੰਮੜੀ ਧਾਰ ਆਦ ਜੁਗਾਦ ਚਲਾਇਂਦਾ, ਗੁਰ ਗੁਰ ਰੂਪ ਅਗੰਮ ਅਪਾਰ ਅਲਖ ਨਿਰੰਜਣ ਵੇਸ ਵਟਾਇਂਦਾ। ਭਗਤ ਭਗਵੰਤ ਲਏ ਉਬਾਰ ਆਪ ਆਪਣਾ ਮੇਲ ਮਿਲਾਇਂਦਾ, ਸੰਤ ਸਾਜਣ ਵੇਖੇ ਮੀਤ ਮੁਰਾਰ ਲੱਖ ਚੁਰਾਸੀ ਫੁੱਲ ਫੁਲਾਇਂਦਾ। ਗੁਰਮੁਖ ਸੱਜਣ ਪਾਏ ਸਾਰ ਦੁਈ ਦਵੈਤੀ ਪਰਦਾ ਲਾਇਂਦਾ, ਗੁਰਮੁਖ ਸਾਚੇ ਕਰੇ ਪਿਆਰ ਕਰਵਟ ਆਪਣੀ ਆਪ ਬਦਲਾਇਂਦਾ। ਏਕਾ ਬਖਸ਼ੇ ਚਰਨ ਪਿਆਰ ਚਰਨ ਪ੍ਰੀਤੀ ਸੱਚ ਵਿਖਾਇਂਦਾ, ਏਕਾ ਦੇਵੇ ਨਾਮ ਆਧਾਰ ਨਾਮ ਭੰਡਾਰਾ ਆਪ ਵਰਤਾਇਂਦਾ। ਏਕਾ ਨੂਰ ਕਰੇ ਉਜਿਆਰ ਜੋਤੀ ਨੂਰ ਡਗਮਗਾਇਂਦਾ, ਏਕਾ ਸ਼ਬਦ ਨਾਦ ਧੁਨਕਾਰ ਧੁਨ ਆਤਮਕ ਰਾਗ ਆਪ ਸੁਣਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਦਿ ਪੁਰਖ ਆਪਣੀ ਖੇਲ ਆਪ ਖਿਲਾਇਂਦਾ। ਹਰ ਹਰ ਪੁਰਖ ਖੇਲ ਅਵਲੜਾ ਆਦਿ ਜੁਗਾਦ ਕਰਾਇਂਦਾ, ਗੁਰ ਗੁਰ ਮਾਰਗ ਇੱਕ ਸੁਖਲੜਾ ਲੋਕ ਮਾਤ ਆਪ ਲਗਾਇਂਦਾ। ਜਨ ਭਗਤ ਫੜਾਏ ਏਕਾ ਪਲੜਾ ਨਾਮ ਪੱਲੂ ਹੱਥ ਵਿਖਾਇਂਦਾ, ਸੰਤਾਂ ਸਤ ਸਿੰਘਾਸਣ ਏਕਾ ਮਲੜਾ ਸਤ ਸਿੰਘਾਸਣ ਹਰ ਵਡਿਆਇਂਦਾ। ਗੁਰਮੁਖ ਜੋਤੀ ਸ਼ਬਦ ਰਲੜਾ ਜੋਤੀ ਜੋਤ ਮੇਲ ਮਿਲਾਇਂਦਾ, ਗੁਰਸਿੱਖ ਵਿਖਾਏ ਧਾਮ ਅਵਲੜਾ ਨਿਹਚਲ ਧਾਮ ਆਪ ਵਡਿਆਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਦਿ ਪੁਰਖ ਆਪਣਾ ਰੂਪ ਆਪ ਧਰਾਇਂਦਾ। ਨਿਹਚਲ ਧਾਮ ਅਗੰਮ ਅਪਾਰਾ ਸੋ ਪੁਰਖ ਨਿਰੰਜਣ ਆਪ ਪਾਇਂਦਾ। ਹਰ ਪੁਰਖ ਨਿਰੰਜਣ ਖੇਲ ਨਿਆਰਾ ਨਿਰਗੁਣ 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 ਆਪਣਾ ਆਪ ਕਰਾਇਂਦਾ। ਏਕੰਕਾਰਾ ਕਰ ਪਸਾਰਾ ਪੁਰਖ ਅਕਾਲ ਵੇਖ ਵਿਖਾਇਂਦਾ, ਨਿਰੰਜਣ ਹੋ ਜਿਆਰਾ ਜੂਨੀ ਰਹਿਤ ਡਗਮਗਾਇਂਦਾ। ਅਵਿਨਾਸ਼ੀ ਕਰਤਾ ਵਸਣ ਹਾਰਾ ਸੱਚ ਦਵਾਰਾ ਸੱਚ ਸਿੰਘਾਸਣ ਸੋਭਾ ਪਾਇਂਦਾ, ਸ੍ਰੀ ਭਗਵਾਨ ਸਾਚਾ ਮੀਤ ਮੁਰਾਰਾ ਦਰ ਕਰ ਸਾਚੇ ਸੰਗ ਨਿਭਾਇਂਦਾ। ਪਾਰ ਬ੍ਰਹਮ ਪ੍ਰਭ ਹੋ ਤਿਆਰਾ ਰੂਪ ਅਨੂਪ ਆਪ ਧਰਾਇਂਦਾ। ਸੱਚਖੰਡ ਖੋਲ ਕਵਾੜਾ ਸਾਚੇ ਮੰਦਰ ਡੇਰਾ ਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਦ ਆਪਣਾ ਰੰਗ ਰੰਗਾਇਂਦਾ। ਸੱਚਖੰਡ ਦੁਆਰਾ ਹਰ ਕਰਤਾਰ ਆਪਣਾ ਆਪ ਖੁਲਾਈਆ, ਥਿਰ ਕਰ ਸਾਚੇ ਹੋ ਤਿਆਰ ਰੂਪ ਅਨੂਪ ਆਪ ਵਟਾਈਆ। ਸੱਚ ਸਿੰਘਾਸਣ ਪਰਵਰਦਿਗਾਰ ਸ਼ਾਹ ਪਾਤਸ਼ਾਹ ਆਪ ਸੁਹਾਈਆ, ਹੁਕਮੀ ਹੁਕਮ ਵਰਤੇ ਕਰਤਾਰ ਸਾਚਾ ਹੁਕਮ ਇੱਕ ਜਣਾਈਆ। ਸ਼ਬਦੀ ਸੁਤ ਵੱਡ ਬਲਕਾਰ ਪਾਰ ਬ੍ਰਹਮ ਰੂਪ ਉਪਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਨਿਰਗੁਣ ਆਪਣਾ ਖੇਲ ਖਿਲਾਈਆ। ਸ਼ਬਦ ਸੁਤ ਹਰ ਦੁਲਾਰਾ ਨਿਰਗੁਣ ਆਪਣਾ ਆਪ ਉਪਾਇਆ।
ਆਪੇ ਵਣਜ ਆਪ ਵਣਜਾਰਾ, ਆਪਣੇ ਸੱਚ ਆਪੇ ਸਾਚਾ ਹੱਟ ਖੁਲਾਇਆ। ਆਪੇ ਵਸੇ ਧਾਮ ਨਿਆਰਾ, ਉੱਚ ਮਹੱਲ ਅਟਲ ਡੇਰਾ ਲਾਇਆ। ਆਪੇ ਵਿਸ਼ਨ ਬ੍ਰਹਮਾ ਸ਼ਿਵ ਕਰ ਪਸਾਰਾ, ਤ੍ਰੈ ਗੁਣ ਆਪੇ ਵੰਡ ਵੰਡਾਇਆ। ਆਪੇ ਲੱਖ ਚੁਰਾਸੀ ਦਏ ਆਧਾਰਾ, ਘਟ ਘਟ ਆਪਣੀ ਜੋਤ ਜਗਾਇਆ। ਆਪੇ ਗੁਰ ਗੁਰ ਬਣੇ ਅਵਤਾਰਾ, ਆਪੇ ਗੁਰ ਗੁਰ ਬਣੇ ਅਵਤਾਰਾ, ਸ਼ਬਦੀ ਏਕਾ ਡੰਕ ਵਜਾਇਆ। ਆਪੇ ਭਗਤਾਂ ਭਗਤੀ ਦਏ ਹੁਲਾਰਾ, ਭਗਵਨ ਨੇ ਆਪਣਾ ਖੇਲ ਖਿਲਾਇਆ। ਆਪੇ ਸੰਤਨ ਦੇਵੇ ਸਤ ਜੈਕਾਰਾ, ਆਪਣਾ ਨਾਰਾ ਆਪ ਸੁਣਾਇਆ। ਆਪੇ ਗੁਰਮੁਖਾਂ ਖੋਲੇ ਬੰਦ ਕਿਵਾੜਾ, ਬਜਰ ਕਪਾਟੀ ਦਏ ਤੁੜਾਇਆ। ਆਪੇ ਗੁਰਸਿੱਖਾਂ ਮੇਟੇ ਪੰਚਮ ਧਾੜਾ, ਪੰਚ ਪੰਚਾਇਣ ਨੇੜ ਨਾ ਆਇਆ। ਆਪੇ ਸਤਜੁਗ ਤ੍ਰੇਤਾ ਦੁਆਪਰ ਪਾਵੇ ਸਾਰਾ, ਜੁਗ ਜੁਗ ਆਪਣਾ ਵੇਸ ਵਟਾਇਆ। ਆਪੇ ਚਾਰੇ ਵੇਦਾਂ ਬਣ ਲਿਖਾਰਾ, ਆਪਣੀ ਧਾਰਾ ਆਪ ਰਖਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਏਕਾ ਨਰ, ਨਰ ਨਰਾਇਣ ਬੇਪਰਵਾਇਆ। ਚਾਰੇ ਵੇਦਾਂ ਸ਼ਬਦ ਜਣਾ, ਏਕਾ ਬ੍ਰਹਮ ਕਰੇ ਪੜਾਈਆ। ਭੇਵ ਭੇਦਾ ਆਪ ਖੁਲਾ, ਬੋਧ ਅਗਾਧਾ ਇਕ ਸਮਝਾਈਆ। ਅਛਲ ਅਛਲ ਆਪ ਕਰਾ, ਵਲਛਲ ਧਾਰੀ ਭੇਵ ਕੋਇ ਨਾ ਪਾਈਆ। ਜਲ ਥਲ ਮਹੀਅਲ ਆਪ ਸਮਾ, ਆਪੇ ਬੈਠਾ ਮੁਖ ਛਪਾਈਆ। ਰਵ ਸਸ ਸੂਰਜ ਚੰਨ ਚਮਕਾ, ਮੰਡਲ ਮੰਡਪ ਕਰੇ ਰੁਸ਼ਨਾਈਆ। ਧਰਨੀ ਧਰਤ ਧਵਲ ਜਲ ਬਿੰਬ ਟਿਕਾ, ਸ਼ਬਦ ਡੋਰੀ ਬੰਧਨ ਪਾਈਆ। ਮੰਡਲ ਮੰਡਪ ਲੋਆਂ ਪੁਰੀਆਂ, ਬ੍ਰਹਮੰਡਾਂ ਖੰਡਾਂ ਵੇਖੇ ਥਾਂ ਥਾਂ। ਨਿਰਗੁਣ ਦਾਤਾ ਬੇਪਰਵਾਹੀਆ। ਆਪੇ ਬਣੇ ਜਨ ਜਣੇਂਦੀ ਮਾਂ, ਜਨ ਜਨਨੀ ਆਪ ਹੋ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਏਕਾ ਹਰ ਅਕਲ ਕਲ ਆਪਣੀ ਆਪ ਤਰਾਈਆ। ਅਕਲ ਕਲ ਧਾਰ ਹਰ ਨਿਰੰਕਾਰ ਏਕਾ ਰੰਗ ਸਮਾਇਆ। ਨਿਰਗੁਣ ਸਰਗੁਣ ਹੋ ਤਿਆਰ, ਲੋਕ ਮਾਤ ਵੇਸ ਵਟਾਇਆ। ਲੱਖ ਚੁਰਾਸੀ ਖੋਲ ਕਵਾੜ, ਗ੍ਰਹਿ ਮੰਦਰ ਡੇਰਾ ਲਾਇਆ। ਦੀਆ ਬਾਤੀ ਕਰ ਉਜਿਆਰ, ਕਮਲਾ ਪਾਤੀ ਸੋਭਾ ਪਾਇਆ। ਸ਼ਬਦ ਅਨਾਦ ਸਚੀਤ ਓੰਕਾਰ, ਅਨਹਦ ਆਪਣਾ ਰਾਗ ਅਲਾਇਆ। ਭਗਤਨ ਮੀਤਾ ਹੋ ਤਿਆਰ, ਤ੍ਰੈ ਗੁਣ ਬੰਧਨ ਦਏ ਤੁੜਾਇਆ। ਠਾਂਡਾ ਸੀਤਾ ਤੁਰ ਦਰਬਾਰ, ਸਾਚੇ ਸੰਤਾਂ ਵੇਖ ਵਿਖਾਇਆ। ਗੁਰਮੁਖਾਂ ਬਣਾਏ ਬਣਤਾ ਅਪਰ ਅਪਾਰ, ਘੜਨ ਭੰਨਣ ਹਾਰ ਆਪ ਹੋ ਜਾਇਆ। ਗੁਰਸਿੱਖ ਉਠਾਏ ਸੱਚ ਦੁਲਾਰ, ਪਿਤਾ ਪੂਤ ਮੇਲ ਮਿਲਾਇਆ। ਕਲਯੁਗ ਅੰਤਮ ਵੇਖ ਵਿਚਾਰ, ਲੋਕ ਮਤ ਫੇਰਾ ਪਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਭੇਵ ਆਪ ਚੁਕਾਇਆ। ਹਰਿ ਆਪਣਾ ਭੇਵ ਚੁਕਾਇਂਦਾ, ਸ਼ਬਦ ਅਨਾਦੀ ਨਿਸ਼ ਅੱਖਰ ਬੋਲ। ਨਵ ਨੌ ਚਾਰ ਪੰਦ ਮੁਕਾਇਂਦਾ, ਆਦਿ ਜੁਗਾਦੀ ਇੱਕ ਅਡੋਲ। ਬ੍ਰਹਮ ਬ੍ਰਹਮਾਦੀ ਖੋਜ ਖੁਜਾਇਂਦਾ, ਤੋਲਣ ਹਾਰਾ ਤੋਲੇ ਸਾਚਾ ਤੋਲ। ਚਾਰ ਜੁਗ ਪੰਧੀ ਪੰਧ ਮੁਕਾਇਂਦਾ, ਆਪੇ ਕਰੇ ਪੂਰਾ ਕੀਤਾ ਕੌਲ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਜਣ ਲਏ ਟੋਲ। ਹਰ ਸੱਜਣ ਸਾਚਾ ਟੋਲਿਆ, ਲੱਖ ਚੁਰਾਸੀ ਕਰ ਵਿਚਾਰ। ਨਿਰਗੁਣ ਸਰਗੁਣ ਅੰਦਰ ਬੋਲਿਆ, ਆਪ ਆਪਣੀ ਕਿਰਪਾ ਧਾਰ। ਜੀਵਾਂ ਜੰਤਾ ਕਰਕੇ ਬੈਠਾ ਓਲਿਆ, ਨਾ ਸਕੇ ਕੋਈ ਵਿਚਾਰ ਕੋਈ ਵਿਚਾਰ।
ਆਪਣਾ ਬਦਲੇ ਆਪੇ ਚੋਲਿਆ, ਕੂੜਾ ਕੂੜਾ ਕੱਪੜ ਦੇਵੇ ਪਾੜ। ਆਪਣੀ ਸ਼ਕਤੀ ਆਪੇ ਮੌਲਿਆ, ਆਪੇ ਵੇਖੇ ਖਿੜੀ ਸੱਚੀ ਗੁਲਜ਼ਾਰ। ਭਾਗ ਲਗਾਏ ਉੱਪਰ ਧਰਤ ਧੌਲਿਆ, ਨਿਰਗੁਣ ਰੂਪ ਹਰ ਨਿਰੰਕਾਰ। ਗੁਰਮੁਖਾਂ ਅੰਮ੍ਰਿਤ ਭਰੇ ਨਾਭ ਕਵਲਿਆ, ਜਗਤ ਤ੍ਰਿਸ਼ਨਾ ਰੋਗ ਨਿਵਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਵਿੱਚ ਸੰਸਾਰ। ਸੋ ਪੁਰਖ ਨਿਰੰਜਨ ਖੇਲ ਖਿਲਾਇਂਦਾ, ਕਲਯੁਗ ਤੇਰੀ ਅੰਤਮ ਵਾਰ। ਹਰ ਪੁਰਖ ਨਿਰੰਜਨ ਰੂਪ ਵਟਾਇਂਦਾ, ਚਾਰ ਵੇਦ ਨਾ ਪਾਇਣ ਸਾਰ। ਏਕੰਕਾਰਾ ਨਾਉ ਧਰਾਇਂਦਾ, ਨਾਉ ਨਿਰੰਕਾਰਾ ਹਰ ਕਰਤਾਰ। ਆਦਿ ਨਿਰੰਜਨ ਜੋਤ ਜਗਾਇਂਦਾ, ਰਵ ਸਸ ਹੋਏ ਸ਼ਰਮਸਾਰ। ਅਵਿਨਾਸ਼ੀ ਕਰਤਾ ਭੇਖ ਵਟਾਇਂਦਾ, ਇੱਕ ਇਕੱਲਾ ਪਰਵਰਦਗਾਰ। ਸ੍ਰੀ ਭਗਵਾਨ ਡੰਕ ਵਜਾਇਂਦਾ, ਸ਼ਬਦ ਅਨਾਦ ਸਚੀ ਤਨਕਾਰ। ਪਾਰ ਬ੍ਰਹਮ ਪ੍ਰਭ ਵੇਖ ਵਖਾਇਂਦਾ, ਜੋਤੀ ਜਾਮਾ ਲੈ ਅਵਤਾਰ। ਬ੍ਰਹਮ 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 ਆਪਣੀ ਗੋਦ ਬਹਾਇਂਦਾ, ਆਤਮ ਬ੍ਰਹਮ ਦਏ ਆਧਾਰ। ਈਸ਼ ਜੀਵ ਵੇਖ ਵਖਾਇਂਦਾ, ਜਗਤ ਜਗਦੀਸ਼ ਹੋ ਤਿਆਰ। ਸਾਚਾ ਛਤਰ ਸੀਸ ਝੁਲਾਇਂਦਾ, ਤਖਤ ਨਿਵਾਸੀ ਏਕੰਕਾਰ। ਰਾਗ ਛਤੀਸ ਦੇ ਸੁਨਾਇਂਦਾ, ਰਾਗਾਂ ਨਾਦਾਂ ਵਸੇ ਬਾਰ। ਗੁਰਮੁਖ ਵਿਰਲਾ ਬੂਝ ਬੁਝਾਇਂਦਾ, ਜਿਸ ਜਨ ਬਖਸ਼ੇ ਚਰਨ ਪਿਆਰ। ਏਕਾ ਦੂਜਾ ਭਉ ਚੁਕਾਇਂਦਾ, ਤੀਜਾ ਖੋਲੇ ਨੈਣ ਕਿਵਾੜ। ਚੌਥੇ ਪਦ ਆਪ ਬਹਾਇਂਦਾ, ਪੰਚਮ ਮੇਲਾ ਨਾਰੀ ਕੰਤ ਪਤਾਰ। ਛੇਵਾਂ ਛੱਪਰ ਛੰਨ ਨ ਕੋਇ ਸੁਹਾਇਂਦਾ, ਸਤਵਾਂ ਸਤ ਪੁਰਖ ਨਿਰੰਜਣ ਸਾਚੀ ਕਾਰ। ਅੱਠਾਂ ਤੱਤਾਂ ਮੂਲ ਮੁਕਾਇਂਦਾ, ਨੌ ਦੁਆਰੇ ਕਰੇ ਖੁਆਰ। ਦਸਮ ਦੁਆਰੇ ਗੁਰਸਿੱਖ ਰੰਗ ਰੰਗਾਇਂਦਾ, ਰੰਗ ਚੜ੍ਹੇ ਅਪਰ ਅਪਾਰ। ਆਤਮ ਸੇਜਾ ਆਪ ਸੁਹਾਇਂਦਾ, ਕਿਰਪਾ ਕਰੇ ਆਪ ਕਰਤਾਰ। ਸੁਰਤੀ ਸ਼ਬਦੀ ਮੇਲ ਮਿਲਾਇਂਦਾ, ਮੇਲ ਮਿਲਾਵਾ ਮੀਤ ਮੁਰਾਰ। ਗੀਤ ਸੁਹਾਗੀ ਏਕਾ ਗਾਇਂਦਾ, ਹੰਗ ਬ੍ਰਹਮ ਦਏ ਆਧਾਰ। ਸੋ ਪੁਰਖ ਨਿਰੰਜਨ ਖੇਲ ਖਿਲਾਇਂਦਾ, ਖਲਕ ਖਲਕ ਪਾਵਨ ਹਾਰਾ ਸਾਰ। ਵਰਨ ਬਰਨ ਨਾ ਕੋਇ ਜਣਾਇਂਦਾ, ਵਰਨਾ ਬਰਨਾ ਵਸਿਆ ਬਾਰ। ਉੱਚਾ ਨੀਚਾ ਏਕਾ ਗੋਤ ਸਹਾਇਂਦਾ, ਰਾਉ ਰੰਕ ਰਾਜਾਨਾ ਕਰੇ ਸੱਚ ਪਿਆਰ। ਸੱਚ ਸ਼ਲੋਕ ਇੱਕ ਸੁਣਾਇਂਦਾ, ਕਲਯੁਗ ਤੇਰੀ ਅੰਤਮ ਵਾਰ। ਜੀਵਨ ਮੁਕਤ ਆਪ ਕਰਾਇਂਦਾ, ਜਿਸ ਜਨ ਦੇਵੇ ਨਾਮਦਾਰ। ਬੂੰਦ ਰਕਤ ਲੇਖੇ ਲਾਇਂਦਾ, ਲੱਖ ਚੁਰਾਸੀ ਦਏ ਨਿਵਾਰ। ਜਮ ਕੀ ਫਾਸੀ ਆਪ ਕਟਾਇਂਦਾ, ਰਾਏ ਧਰਮ ਨਾ ਕਰੇ ਖੁਆਰ। ਪੂਰਨ ਆਸੀ ਆਪ ਕਰਾਇਂਦਾ, ਗੁਰਮੁਖ ਸਾਚੇ ਲਏ ਉਭਾਰ। ਦਾਸੀ ਦਾਸ ਸੇਵ ਕਮਾਇਂਦਾ, ਦਾਤਾ ਦਾਨੀ ਸਿਰਜਣਹਾਰ। ਪ੍ਰਿਥਮੀ ਆਕਾਸ਼ ਫੋਲ ਫੁਲਾਇਂਦਾ, ਦੋ ਜਹਾਨਾਂ ਕਰੇ ਵਿਚਾਰ। ਆਲਸ ਨਿੰਦਰਾ ਵਿੱਚ ਨਾ ਆਇਂਦਾ, ਆਦਿ ਜੁਗਾਦੀ ਖਬਰਦਾਰ। ਭਗਤ ਭਗਵੰਤ ਵੇਖ ਵਖਾਇਂਦਾ, ਕਲਯੁਗ ਡੂੰਘੇ ਸਾਗਰ ਪਾਵੇ ਸਾਰ। ਸੰਤ ਕੰਤ ਮੇਲ ਮਿਲਾਇਂਦਾ, ਬਣਾਏ ਬਣਤ ਅਗੰਮ ਅਪਾਰ। ਗੁਰਮੁਖ ਆਪਣੇ ਅੰਗ ਲਗਾਇਂਦਾ, ਅੰਗੀਕਾਰ ਕਰੇ ਕਰਤਾਰ। ਗੁਰਸਿੱਖਾਂ ਸਾਚਾ ਸੰਗ ਨਿਭਾਇਂਦਾ, ਵਿਛੜ ਨਾ ਜਾਏ ਸਾਂਝਾ ਯਾਰ। ਗ੍ਰਹਿ ਮੰਦਰ ਨਾਮ ਮਰਦੰਗ ਵਜਾਇਂਦਾ, ਧੁਰ ਦੀ ਬਾਣੀ ਖਿੱਚੇ ਸੱਚ ਸਿਤਾਰ। ਸੂਰਾ ਸਰਬੰਗ ਦਇਆ ਕਮਾਇਂਦਾ, ਮਰਦਨ ਮਰਦ ਰੂਪ ਆਪ ਕਰਤਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ ਆਪੇ ਜਾਣੇ ਆਪਣੀ ਕਾਰ। ਹਰ ਸਾਚੀ ਕਾਰ ਕਮਾਇਂਦਾ, ਏਕੇ ਇਕੱਲਾ ਕਰਨੇ ਹਾਰ। ਸੋ ਪੁਰਖ ਨਿਰੰਜਨ ਰੂਪ ਧਰਾਇਂਦਾ, ਹਰ ਪੁਰਖ ਨਿਰੰਜਨ ਕਰੇ ਸਤ ਪਿਆਰ। ਏਕੰਕਾਰਾ ਵੇਖ ਵਗਾਇਂਦਾ, ਆਦਿ ਨਿਰੰਜਨ ਹੋ ਜਿਆਰ। ਸ੍ਰੀ ਭਗਵਾਨ ਸੰਗ ਨਿਭਾਇਂਦਾ, ਵਿਨਾਸ਼ੀ ਕਰਤਾ ਵੇਖੇ ਦਰ ਠਾਂਡਾ ਦਰਬਾਰ। ਪਾਰ ਬ੍ਰਹਮ ਪ੍ਰਭ ਭਰਮ ਪਉ ਚੁਕਾਇਂਦਾ। ਬ੍ਰਹਮ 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 ਪਾਵਨ ਹਾਰਾ, ਸਾਰ ਆਤਮ ਅੰਦਰ ਆਤਮ ਅੰਤਰ ਖੋਜ ਖੁਜਾਇਂਦਾ। ਡੂੰਘੀ ਭਵਰੀ ਹੋਏ ਉਜਿਆਰ, ਆਪਣਾ ਪਰਦਾ ਆਪੇ ਲਾਇਂਦਾ। ਆਪੇ ਮੁਖੜਾ ਦਏ ਵਿਖਾਲ, ਆਪਣੇ ਰੰਗ ਆਪ ਸਮਾਇਂਦਾ। ਆਪੇ ਸ਼ਾਹ ਆਪੇ ਕੰਗਾਲ, ਕਲਯੁਗ ਅੰਤਮ ਵੇਸ ਵਟਾਇਂਦਾ। ਜੋਤ ਜਗਾਏ ਸੱਚ ਸੱਚ ਸੱਚੀ ਧਰਮਸਾਲ, ਸਾਢੇ ਤਿੰਨ ਹੱਥ ਮਹੱਲੇ ਆਪ ਸੁਹਾਇਂਦਾ। ਲੱਖ ਚੁਰਾਸੀ ਵਿੱਚੋਂ ਭਾਲ ਦੀਵਾ ਬਾਤੀ ਆਪ ਟਿਕਾਇਂਦਾ। ਕਮਲਾ ਪਤੀ ਹੋ ਕਿਰਪਾਲ, ਦਿਵਸ ਰਾਤੀ ਨਾ ਕੋਇ ਵਖਾਇਂਦਾ। ਅਠੇ ਪਹਿਰ ਏਕਾ ਤਾਲ, ਆਪਣੀ ਗਾਥੀ ਆਪੇ ਗਾਇਂਦਾ। ਗੀਤ ਗਣਾ ਸੁਣਾਏ ਗੋਬਿੰਦ ਲਾਲ, ਸਾਚਾ ਸਾਥੀ ਸੰਗ ਨਿਭਾਇਂਦਾ। ਤੁਰ ਦਰਗਾਹੀ ਬਣਿਆ ਇੱਕ ਦਲਾਲ, ਔਖੀ ਘਾਟੀ ਆਪ ਚੜਾਇਂਦਾ। ਸ਼ਬਦ ਅਗੰਮੀ ਮਾਰ ਉਛਾਲ, ਰਾਤੀ ਰੁੱਤੀ ਥਿਤ ਵਾਰ ਆਪ ਸੁਹਾਇਂਦਾ। ਬਰਸ ਮਾਸ ਚੱਲੇ ਵਲੜੀ ਚਾਲ, ਕੋਟਨ ਕੋਟ ਰੂਪ ਧਰਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪੇ ਹੋਏ ਜਾਣੀ ਜਾਣ। ਹਰ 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 ਘਟ ਜਾਣਨ ਹਾਰਾ, ਹਰ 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 ਘਟ ਜਾਣਨ ਹਾਰਾ। ਘਟ ਘਟ ਏਕਾ ਜੋਤ ਜਗਾਈਆ, ਨਿਰਗੁਣ ਸਰਗੁਣ ਸਰਗੁਣ ਨਿਰਗੁਣ ਖੇਲ ਅਪਾਰਾ। ਖਾਲਕ ਖਲਕ ਰੂਪ ਵਟਾਈਆ, ਨੂਰ ਨੂਰਾਨਾ ਪਰਵਰਦਿਗਾਰਾ। ਜ਼ਾਹਰ ਜ਼ਹੂਰ ਨੂਰ ਇੱਕ ਦਰਸਾਈਆ, ਕਲਮੀ ਕਲਮਾ ਬੋਲ ਨਾਰਾ। ਉੱਚੀ ਕੂਕ ਕੂਕ ਸੁਣਾਈਆ, ਮੁਕਾਮੇ ਹੱਕ ਏਕਾ ਯਾਰਾ। ਨਬੀ ਰਸੂਲ ਦਏ ਗਵਾਈਆ, ਮੁੱਲਾ ਸ਼ੇਖ ਮਸਾਇਕ ਪੀਰ ਸਜਦਾ ਕਰਨ ਨਿਉ ਨਿਉ ਨਮਸਕਾਰਾ। ਸੀਸ ਜਗਦੀਸ਼ ਇੱਕ ਝੁਕਾਈਆ, ਚੌਦਾਂ ਤਬਕਾਂ ਇੱਕ ਘਰ ਬਾਰਾ। ਚੌਦਾਂ ਲੋਕ ਖੋਜ ਖੁਜਾਈਆ, ਚੌਦਾਂ ਹੱਟ ਜਗਤ ਪਸਾਰਾ। ਪੁਰਖ ਅਬਿਨਾਸ਼ੀ ਆਪ ਵਿਖਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਕਲਯੁਗ ਤੇਰੀ ਅੰਤਮ ਵਰ, ਲੇਖਾ ਜਾਣੇ ਥਾਉ ਥਾਈਆਂ। ਲੇਖਾ ਹਰ ਹਰ ਜਾਣਦਾ, ਆਦਿ ਜੁਗਾਦਿ ਸਮਾਇਆ। ਜਗ ਕਰਤਾ ਜਗ ਪਛਾਣਦਾ, ਜਗ ਕਰਤਾ ਜਗ ਪਛਾਣਦਾ। ਜੁਗ ਜੁਗ ਆਪਣਾ ਵੇਸ ਵਟਾਇਆ, ਸਤਜੁਗ ਤ੍ਰੇਤਾ ਦੁਆਪਰ ਆਪਣਾ ਰੰਗ ਮਾਣਦਾ। ਕਲਯੁਗ ਅੰਤਮ ਵੇਖਣ ਆਇਆ, ਲੱਖ ਚੁਰਾਸੀ ਪੌਣ ਛਾਣਦਾ। ਨੌਖੰਡ ਪ੍ਰਿਥਮੀ ਫੇਰਾ ਪਾਇਆ, ਲੇਖਾ ਜਾਣੇ ਪੰਜ ਸ਼ੈਤਾਨ ਦਾ। ਕਰ ਕਰ ਬੈਠਾ ਡੋਰੂ ਵਾਹਿਆ, ਨਾਤਾ ਟੁੱਟੇ ਜੀਵ ਜਗਤ ਜਹਾਨ ਦਾ। ਪੁਰਖ ਅਬਿਨਾਸ਼ੀ ਇੱਕ ਭੁਲਾਇਆ, ਝੂਠਾ ਰਸ ਪੀਣ ਖਾਣ ਦਾ। ਜਿਹਵਾ ਗੁਣ ਨਾ ਕੋਏ ਗਾਇਆ, ਅੰਤਮ ਵੇਲਾ ਆਇਆ ਹਾਣ ਦਾ। ਨਾ ਸਕੇ ਕੋਇ ਬਚਾਇਆ, ਗੁਰਮੁਖ ਗੁਰਸਿੱਖ ਵਿਰਲਾ। ਹਰ ਸਤਿਗੁਰ ਆਪ ਪਛਾਣਦਾ, ਸਿਰ ਆਪਣਾ ਹੱਥ ਟਿਕਾਇਆ। ਕਲਯੁਗ ਭੁੱਲਾ ਜੀਵ ਨਦਾਨ, ਰੂਪ ਧਰਾਏ ਬਾਲ ਅਣਜਾਣ ਦਾ। ਸੁੱਧ ਬੁੱਧ ਨ ਕੋਇ ਰਖਾਇਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਆਪਣਾ ਗੇੜਾ ਆਪ ਦਵਾਇਆ। ਕਲਯੁਗ ਕੂੜ ਨਿਸ਼ਾਨਾ, ਲੋਕ ਮਾਤ ਵੇਖ ਵਿਖਾਈਆ। ਨਵ ਨਉ ਹੋਏ ਬੇਈਮਾਨਾ, ਬੇਐਬ ਨਾ ਕੋਇ ਦਰਸਾਈਆ। ਨਵ ਨਉ ਹੋਏ ਬੇਈਮਾਨਾ, ਬੇਐਬ ਨਾ ਕੋਇ ਦਿਸਾਈਆ। ਮਾਇਆ ਮਮਤਾ ਹਉਮੈ ਹੰਤਾ ਝੂਠਾ ਝੂਠਾ ਬੱਧਾ ਤਨ ਗਾਨਾ। ਸਾਚਾ ਸਗਨ ਨਾ ਕੋਇ ਮਨਾਈਆ। ਕਾਇਆ ਮੰਦਰ ਅੰਦਰ ਸਰ ਸਰੋਵਰ, ਅੰਮ੍ਰਿਤ ਆਤਮ ਮਿਲਿਆ ਨਾ। ਪੀਣਾ ਖਾਣਾ ਰਸਨਾ ਕਾਗ ਵਾਂਗ ਹੁਲਕਾਈਆ। ਧੁੰਨ ਆਤਮਕ ਅਨਹਦ ਸ਼ਬਦ ਨ ਸੱਚਾ ਗਾਣਾ। ਪੜ ਪੜ ਥੱਕੀ ਸਰਬ ਲੁਕਾਈਆ, ਪਾਇਆ ਪਦ ਨ ਇਕ ਨਿਰਬਾਣਾ। ਮਹਲ ਅਟਲ ਬੈਠੇ ਡੇਰਾ ਲਾਈਆ, ਗੁਰ ਕਾ ਸ਼ਬਦ ਨ ਕਿਸੇ ਵਖਾਣਾ। ਰੂਪ ਅਨੂਪ ਨ ਦਰਸ਼ਨ ਪਾਈਆ, ਕਲਯੁਗ ਵਰਤੇ ਆਪਣਾ ਭਾਣਾ। ਚਾਰੋਂ ਕੁੰਟ ਅੰਧੇਰਾ ਛਾਈਆ, ਤਖਤੋਂ ਲਾਹੇ ਰਾਜਾ ਰਾਣਾ। ਸੀਸ ਤਾਜ ਨ ਕੋਇ ਟਿਕਾਈਆ, ਚਾਰ ਕੁੰਟ ਦਹਿ ਦਿਸ਼ਾ ਦਿਸੇ ਬੀਆਬਾਨਾ। ਨਗਰ ਖੇੜਾ ਨ ਕੋਇ ਦਿਸਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। ਗੁਰਮੁਖ ਸਾਚੇ ਲਏ ਜਗਾਈਆ।
ਗੁਰਸਿੱਖ ਆਪ ਜਗਾਇਆ, ਕਰ ਕਿਰਪਾ ਗੁਣ ਨਿਧਾਨ, ਅੰਮ੍ਰਿਤ ਆਤਮ ਜਾਮ ਪਿਆਇਆ, ਚਰਨ ਧੂੜ ਸਚਾ ਇਸ਼ਨਾਨ, ਜਨਮ ਜਨਮ ਦੀ ਮੈਲ ਗਵਾਇਆ, ਏਕਾ ਦੇਵੇ ਬ੍ਰਹਮ ਗਿਆਨ, ਰੰਗ ਰੰਗੀਲਾ ਇੱਕ ਚੜਾਇਆ, ਉਤਰ ਨ ਜਾਏ ਵਿੱਚ ਜਹਾਨ, ਛੈਲ ਛਬੀਲਾ ਗੁਰਸਿੱਖ ਆਪ ਬਣਾਇਆ, ਸੇਵਾ ਕਰੇ ਗੁਣ ਨਿਧਾਨ, ਜਗਤ ਕਬੀਲਾ ਵੰਡ ਵੰਡਾਇਆ, ਆਪੇ ਹੋਏ ਨਿਗਾਹਬਾਨ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਗੁਰਮੁਖ ਬਣਾਏ, ਚਤੁਰ ਸੁਜਾਨ ਚਤੁਰ ਸੁਜਾਨ ਬਣਾਇਆ, ਮੂਰਖ ਮੁਖ ਦੇਨ ਜਾਣ, ਆਪੇ ਮਾਰਗ ਆਪੇ ਲਾਇਆ, ਦੇਵਨ ਹਾਰਾ ਦੇਵੇ ਜੀਆ ਦਾਨ, ਸੱਚ ਸਰੂਪੀ ਦਰਸ ਦਿਖਾਇਆ, ਆਤਮ ਦਰਸੀ ਹੋ ਮਿਹਰਬਾਨ, ਜਗਤ ਤ੍ਰਿਸ਼ਨਾ ਹਰਸ ਮਿਟਾਇਆ, ਕਿਰਪਾ ਕਰ ਸ੍ਰੀ ਭਗਵਾਨ, ਅੰਮ੍ਰਿਤ ਮੇਘ ਬਰਸ ਸਾਂਤ ਕਰਾਇਆ, ਨਿੱਜਰ ਝਿਰੇ ਚਿਰਨਾ ਮਹਾਨ, ਅਰਸ਼ ਕੁਰਸ਼ ਏਕਾ ਰੰਗ ਵਖਾਇਆ, ਲੇਖਾ ਚੁੱਕੇ ਦੋ ਜਹਾਨ, ਜੋਤੀ ਜੋਤ ਸਰੂਪ ਹਰਿ ਆਪੇ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਲਏ ਪਛਾਣ। ਗੁਰਮੁਖ ਸੱਜਾ ਮੀਤੜਾ, ਗੁਰਮੁਖ ਸੱਜਣ ਮੀਤੜਾ, ਗੁਰ ਸਤਿਗੁਰ ਆਪ ਪਛਾਣਿਆ, ਕਾਇਆ ਚੋਲੀ ਰੰਗੇ ਚੀਥੜਾ, ਦੇਵੇ ਨਾਮ ਨਿਧਾਨਿਆ, ਦੇਵੇ ਨਾਮ ਸ਼ਬਦ ਅਣਡੀਠੜਾ, ਗੁਣਵੰਤਾ ਗੁਣ ਵਖਾਣਿਆ, ਮਿੱਠਾ ਕਰੇ ਕਾਇਆ ਰੀਠੜਾ, ਫਲ ਅੰਮ੍ਰਿਤ ਆਪ ਚਖਾਨਿਆ, ਮਾਨਸ ਜਨਮ ਲੋਕ ਮਾਤ ਜਗ ਜੀਤੜਾ। ਨਾਤਾ ਟੁੱਟਾ ਪੰਜ ਤਤ ਸ਼ੈਤਾਨਿਆ, ਗੁਰਸਿੱਖ ਆਪਣੇ ਜਿਹਾ ਆਪੇ ਕੀਤੜਾ, ਜੋਤੀ ਦੇਵੇ ਨੂਰ ਮਾਨਿਆ, ਕਰੇ ਪਾਕ ਪਤ ਪਵਿੱਤ, ਕਰੇ ਪਾਕ ਪਤਿਤ ਪਵਿੱਤ, ਆਪ ਪੁਨੀਤੜਾ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਗੁਰਸਿੱਖ ਉਠਾਏ ਬਾਲ ਨਾਦਾਨਿਆ। ਗੁਰਸਿੱਖ ਬਾਲ ਨਾਦਾਨਾ ਬਾਲੀ ਬੁੱਧ ਹਰ ਸਮਝਾਈਆ, ਏਕਾ ਬਖਸ਼ੇ ਚਰਨ ਧਿਆਨਾ, ਚਰਨ ਕਵਲ ਸੱਚੀ ਸਰਨਾਈਆ, ਸ਼ਬਦ ਅਗੰਮੀ ਦੇਵੇ ਸੱਚ ਬਿਬਾਨਾ। ਗੁਰਮੁਖ ਸਾਚੇ ਲਏ ਚੜਾਈਆ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾ ਪਾਰ ਕਰਾਨਾ, ਏਕਾ ਘਰ ਦਏ ਵਿਖਾਈਆ, ਸੋ ਪੁਰਖ ਨਿਰੰਜਣ ਆਪ ਸੁਣਾਏ ਆਪਣਾ ਗਾਨਾ, ਹੰਗ ਬ੍ਰਹਮ ਕਰੇ ਪੜਾਈਆ, ਸੋਹੰ ਸ਼ਬਦ ਜਿਸ ਪਛਾਣਾ, ਜਨਮ ਮਰਨ ਵਿੱਚ ਨਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਗੁਰਸਿੱਖ ਏਕਾ ਅੱਖਰ ਦਏ ਬੁਝਾਈਆ। ਗੁਰਸਿੱਖ ਏਕਾ ਅੱਖਰ ਬੁੱਝਿਆ, ਚੌਦਾਂ ਵਿਦਿਆ ਹੋਏ ਹੈਰਾਨ, ਗੁਰ ਗੁਰ ਭੇਵ ਖੁਲਾਏ ਗੁੱਝਿਆ, ਆਤਮ ਅੰਤਰ ਇੱਕ ਦ੍ਰਿੜਾਏ ਬ੍ਰਹਮ ਗਿਆਨ। ਭੇਵ ਚੁਕਾਏ ਏਕਾ ਦੂਜਿਆ, ਨਜ਼ਰੀ ਆਏ ਇੱਕ ਭਗਵਾਨ, ਗੁਰਮੁਖ ਗੁਰ ਸਰਨਾਈ, ਗੁਰ ਚਰਨ ਆਦ ਆਦ ਝੂਜਿਆ, ਗੁਰ ਪੂਰਾ ਕਰੇ ਪ੍ਰਵਾਨ, ਸੱਚ ਦੁਆਰਾ ਏਕਾ ਬੂਝਿਆ, ਸਦ ਝੁਲਦਾ ਰਹੇ ਨਿਸ਼ਾਨ, ਦੇਵੇ ਦਰਸ ਜੋ ਬੈਠਾ ਲੁਕਿਆ, ਕਲਯੁਗ ਅੰਤਮ ਹੋਏ ਮਿਹਰਬਾਨ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਗੁਰਮੁਖ ਸਾਚੇ ਦੇਵੇ ਮਾਨ। ਮਾਣ ਨਿਮਾਣਿਆ ਜੀਆ ਦਾਨ, ਏਕਾ ਵਸਤੇ ਅਮੋਲਕ ਝੋਲੀ ਪਾਈਆ, ਹੋਏ ਸਹਾਈ ਇੱਥੇ ਉਥੇ ਦੋ ਜਹਾਨ, ਜਗਤ ਵਿਚੋਲਾ ਸਾਚਾ ਮਾਹੀਆ। ਸ਼ਬਦ ਸਰੂਪੀ ਬਿਠਾਏ ਇੱਕ ਬਿਬਾਨ, ਸੇਵਾ ਕਰੇ ਹਰ ਸੱਚਾ ਸ਼ਹਿਨਸ਼ਾਹੀਆ, ਥਿਰ ਘਰ ਵਿਖਾਏ ਇੱਕ ਮਕਾਨ, ਦਰ ਦਰਵਾਜ਼ਾ ਆਪ ਖੁਲਾਈਆ, ਸੱਚਖੰਡ ਦੁਆਰੇ ਸਾਚੇ ਤਖਤ ਬੈਠ ਸ੍ਰੀ ਭਗਵਾਨ, ਸੱਚ ਸਿੰਘਾਸਣ ਦਏ ਸੁਹਾਈਆ, ਗੁਰਮੁਖਾਂ ਕਰਾਏ ਚਰਨ ਕਵਲ ਧਿਆਨ, ਚਰਨ ਚਰਨੋਦਕ ਮੁਖ ਛੁਆਈਆ, ਲੇਖਾ ਚੁੱਕੇ ਆਵਣ ਜਾਣ, ਗੇੜਾ ਗੇੜ ਨ ਕੋਈ ਭਵਾਈਆ। ਅੰਤਮ ਜੋਤੀ ਮੇਲਾ ਗੁਣ ਨਿਧਾਨ, ਸ਼ਬਦ ਜੀ ਸ਼ਬਦੀ ਸ਼ਬਦ ਜਾਏ ਸਮਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਲਯੁਗ ਤੇਰੀ ਅੰਤਮ ਵਰ, ਗੁਰਮੁਖ ਸਾਚੇ ਲਏ ਉਠਾਈਆ। ਗੁਰਮੁਖ ਵਿਰਲਾ ਉਠਿਆ, ਜਿਸ ਜਗਾਏ ਆਪ ਨਿਰੰਕਾਰ।
ਨਿਰਗੁਣ ਰੂਪ ਹੋਤ ਉਠਿਆ, ਲੋਕ ਮਾਤ ਖੇਲ ਅਪਾਰ। ਜਾਮ ਪਿਆਏ ਸਾਚਾ ਕੁੱਟਿਆ, ਅੰਮ੍ਰਿਤ ਆਤਮ ਠੰਡਾ ਠਾਰ। ਮਾਲ ਧਨ ਮਾਲ ਧਨ ਦੇਵੇ ਨਾਮ ਨਿਖੁੱਟਿਆ, ਮਾਲ ਧਨ ਦੇਵੇ ਨਾਮ ਨਿਖੁੱਟਿਆ, ਲੁੱਟ ਸਕੇ ਨਾ ਕੋਈ ਚੋਰ ਯਾਰ। ਗੁਰਸਿੱਖ ਲੱਭੇ ਵਿੱਚੋਂ ਕੋਟਨ ਕੋਟਿਆ, ਲੱਖ ਚੁਰਾਸੀ ਜੀਵ ਜੰਤ ਰੋਂਦੇ ਜ਼ਾਰੋ ਜ਼ਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। ਕਲ ਕਲੇਸ਼ ਦਏ ਨਿਵਾਰ, ਕਲ ਕਲੇਸ਼ ਨਿਵਾਰਿਆ। ਹਰਜਨ ਫੜਿਆ ਸੱਜਣ ਮੀਤ, ਦਰ ਦਰਵੇਸ਼ ਹਰ ਨਿਰੰਕਾਰਿਆ। ਸੇਵਾ ਕਰੇ ਭਗਤ ਅਣਡੀਠ, ਆਵੇ ਜਾਵੇ ਵਾਰੋ ਵਾਰਿਆ। ਨਿਤ ਨਵਿਤ ਸਾਚੀ ਰੀਤ, ਜੋਤੀ ਜਾਮਾ ਆਪੇ ਧਾਰਿਆ। ਲੇਖਾ ਜਾਣੇ ਹਸਤ ਕੀਟ, ਸ਼ਾਹ ਸੁਲਤਾਨਾ ਤੋੜੇ ਹੰਕਾਰਿਆ। ਗੁਰਮੁਖ ਕਰੇ ਪਤਤ ਪੁਨੀਤ, ਚੌਥਾ ਜੁਗ ਆਪ ਵਿਚਾਰਿਆ। ਨਵ ਨਵ ਚਾਰ ਚੌਕੜੀ ਰਹੀ ਬੀਤ, ਚੌਦਾਂ ਤਬਕਾ ਵੇਖੇ ਅਖਾੜਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਇੱਕ ਅਣਡੀਠ। ਅਣਡੀਠ ਖੇਲ ਖਿਲਾਇਂਦਾ, ਨੇਤਰ ਲੋਚਣ ਨੈਣ ਦਿਸ ਨਾ ਆਈਆ। ਲੱਖ ਚੁਰਾਸੀ ਫੁੱਲ ਫਲਾਇਂਦਾ, ਨੌ ਸਾਤੇ ਆਪਣੀ ਜੋਤ ਕਰ ਰੁਸ਼ਨਾਈਆ। ਵਿਸ਼ਨ ਬ੍ਰਹਮਾ ਸ਼ਿਵ ਉਠਾਇਂਦਾ, ਸੁਰਪਤ ਰਾਜਾ ਇੰਦ ਕਰੋੜ ਤਤੀਸਾ ਸੰਗ ਰਖਾਈਆ। ਤੁਰ ਸੰਦੇਸ਼ ਸ਼ਬਦ ਸੁਣਾਇਂਦਾ, ਹੁਕਮੀ ਹੁਕਮ ਇੱਕ ਵਰਤਾਈਆ। ਜੋ ਘੜਿਆ ਭੰਨ ਵਿਖਾਇਂਦਾ, ਫਿਰ ਕੋਇ ਰਹਿਣ ਨਾ ਪਾਈਆ। ਕਲਯੁਗ ਅੰਤਮ ਮੂਲ ਚੁਕਾਇਂਦਾ, ਚੌਥਾ ਯੁਗ ਮੇਟੇ ਕੂੜੀ ਛਾਈਆ। ਕੂੜ ਕੁੜਿਆਰਾ ਸ਼ੌਧਰਿਆ ਆਪ ਰੁਣਾਇਂਦਾ, ਮਾਇਆ ਮਮਤਾ ਨਾਲ ਰਲਾਈਆ। ਹਉਮੈ ਹੰਤਾ ਆਪ ਡੁਬਾਇਂਦਾ, ਆਸਾ ਤ੍ਰਿਸ਼ਨਾ ਦਏ ਖਪਾਈਆ। ਮਨਮੁਖ ਅੰਤਮ ਰਾਏ ਧਰਮ ਦਰ ਬਹਾਇਂਦਾ, ਚਿੱਤਰਗੁਪਤ ਦਏ ਸਲਾਈਆ। ਗੁਰਮੁਖ ਸਾਚੇ ਵੇਖ ਵਖਾਇਂਦਾ, ਲੋਕ ਮਾ ਚਾਈ ਚਾਈਆਂ। ਤ੍ਰੈ ਗੁਣ ਮਾਇਆ ਪਰਦਾ ਲਾਇਂਦਾ, ਪੰਜ ਤਤ ਕਰੇ ਰੁਸ਼ਨਾਈਆ। ਕਾਗਦ ਕਲਮ ਭੇਵ ਨਾ ਪਾਇਂਦਾ, ਲੇਖਾ ਲਿਖੇ ਨਾ ਕੋਈ ਸ਼ਾਈਆ। ਐੜਾ ਐੜਾ ਅਥਰਬਣ ਵੇਦ ਅੰਤ ਕੁਰਲਾਇਂਦਾ, ਉੱਚੀ ਕੂਕੇ ਮਾਰੇ ਧਾਈਆਂ। ਅੱਲਾ ਰਾਣੀ ਮੁਖ ਸ਼ਰਮਾਇਂਦਾ, ਨੇਤਰ ਨੈਣ ਨ ਸਕੇ ਉਠਾਈਆ। ਚਾਰ ਯਾਰ ਸੰਗ ਮੁਹੰਮਦ ਰਾਹ ਤਕਾਇਂਦਾ, ਪੁਰਖ ਅਬਿਨਾਸ਼ੀ ਭੇਵ ਕੋਇ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। nehaklank ਨਾਰਾਇਣ ਨਰ ਮਰੈ, ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹਰਜਨ ਜਨ ਹਰ ਵੇਖੇ ਥਾਉ ਥਾਈਆਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।